ਹਾਂਜੀ, ਇਹ ਇੱਕ ਭੈਣ ਵੱਲੋਂ ਉਸ ਦੀ ਹੱਡਬੀਤੀ ਹੈ ਕਿ ਉਸ ਨੂੰ ਗਲਤੀ ਕਰਕੇ ਕਿੰਨਾ ਪਛਤਾਵਾ ਹੋ ਰਿਹਾ। ਜਿਵੇਂ ਉਹਨੇ ਦੱਸਿਆ ਉਵੇਂ ਮੈਂ ਲਿਖਿਆ, ਤੁਸੀਂ ਕਮੈਂਟ ਜ਼ਰੂਰ ਕਰਨਾ। ਮੇਰਾ ਨਾਮ ਨਿਰਮਲਜੀਤ ਹੈ। ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੈਂ ਬਹੁਤ ਸੋਹਣੀ ਸੀ। ਮੇਰਾ ਘਰ ਵਾਲਾ ਵੀ ਜਵਾਨ ਤੇ ਸੋਹਣਾ ਸੀ। ਮੇਰਾ ਰਿਸ਼ਤਾ ਮੇਰੀ ਮਾਸੀ ਨੇ ਕਰਵਾਇਆ ਸੀ। ਮਾਸੀ ਦੀ ਜਠਾਣੀ ਦਾ ਭਤੀਜਾ ਸੀ। ਸਾਰੇ ਕਹਿੰਦੇ ਸੀ ਅੰਮ੍ਰਿਤ ਬਹੁਤ ਚੰਗਾ ਮੁੰਡਾ ਹੈ, ਉਹਦੇ ਵਰਗਾ ਤਾਂ ਸੱਤ ਸਮੁੰਦਰੋਂ ਪਾਰ ਨਹੀਂ ਲੱਭਣਾ। ਮੇਰੇ ਮਾਂ-ਪਿਓ ਨੇ ਜਦੋਂ ਮੁੰਡੇ ਨੂੰ ਦੇਖਿਆ ਤਾਂ ਉਹਨੇ ਫਟਾਫਟ ਰਿਸ਼ਤੇ ਲਈ ਹਾਂ ਕਰ ਦਿੱਤੀ। ਮੁੰਡਾ ਬਹੁਤ ਚੰਗਾ ਸੀ, ਕੰਮ ਵੀ ਵਧੀਆ ਕਰਦਾ ਸੀ। ਮੱਝਾਂ ਦਾ ਵਪਾਰੀ ਸੀ, ਕੰਮਕਾਰ ਵੱਲ ਬੜਾ ਧਿਆਨ ਦਿੰਦਾ ਸੀ, ਬੜਾ ਸਮਝਦਾਰ ਤੇ ਸਿਆਣਾ ਸੀ। ਆਏ ਗਏ ਦੀ ਬਹੁਤ ਇੱਜ਼ਤ ਕਰਦਾ ਸੀ। ਮੈਂ ਸੋਚਦੀ ਸੀ ਕਿ ਸ਼ਾਇਦ ਮੇਰੀ ਕਿਸਮਤ ਵਿੱਚ ਰੱਬ ਨੇ ਬਹੁਤ ਚੰਗਾ ਘਰਵਾਲਾ ਲਿਖਿਆ, ਜੋ ਮੈਨੂੰ ਹਮੇਸ਼ਾ ਖੁਸ਼ ਰੱਖੂਗਾ। ਏਦਾਂ ਹੀ ਸਾਡਾ ਦੇਖ ਦਿਖਾਵਾ ਹੋ ਗਿਆ। ਮੈਨੂੰ ਵੀ ਅੰਮ੍ਰਿਤ ਪਸੰਦ ਆ ਗਿਆ। ਹੈ ਹੀ ਬਹੁਤ ਸੋਹਣਾ ਸੀ। ਮੈਨੂੰ ਵੀ ਉਹਨੇ ਇੱਕੇ ਵਾਰ ਪਸੰਦ ਕਰ ਲਿਆ ਸੀ। ਮੇਰੀ ਵੈਸੇ ਤਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਸੀ। ਮੈਂ ਆਪਣੇ ਘਰਦਿਆਂ ਦੀ ਇੱਜ਼ਤ ਨੂੰ ਸਾਂਭ ਕੇ ਰੱਖਿਆ ਹੋਇਆ ਸੀ। ਮੇਰੇ ਚਾਚੇ ਤਾਇਆਂ ਦੀਆਂ ਕੁੜੀਆਂ ਕਹਿੰਦੀਆਂ ਸੀ ਕਿ ਨਿਰਮਲ, ਤੇਰੀ ਜ਼ਿੰਦਗੀ ਵਿੱਚ ਤਾਂ ਰੱਬ ਨੇ ਮੁੰਡਾ ਹੀ ਬਹੁਤ ਸੋਹਣਾ ਲਿਖਿਆ ਹੈ, ਜਦਕਿ ਮੇਰੀ ਤਾਏ ਦੀ ਕੁੜੀ ਦਾ ਘਰ ਵਾਲਾ ਸਿਰੇ ਦਾ ਨਸ਼ੇੜੀ ਸੀ, ਉਹਨੂੰ ਕੁੱਟਦਾ ਮਾਰਦਾ ਸੀ। ਫਿਰ ਵੀ ਵਿਚਾਰੀ ਆਪਣਾ ਟਾਈਮ ਪਾਸ ਕਰਦੀ ਸੀ। ਦੋ ਬੱਚੇ ਸੀ, ਘਰ ਦਾ ਗੁਜ਼ਾਰਾ ਮਸਾਂ ਕਰਦੀ ਸੀ। ਉਹਦੇ ਸੱਸ ਸਹੁਰਾ ਚੰਗੇ ਸੀ, ਪਰ ਘਰ ਵਾਲਾ ਸਿਰੇ ਦਾ ਨਿਕੰਮਾ ਸੀ। ਸ਼ਰਾਬ ਪੀ ਕੇ ਰਾਤ ਨੂੰ ਉਹਨੂੰ ਤੰਗ ਕਰਦਾ ਸੀ। ਮੈਂ ਸੋਚਦੀ ਸੀ ਕਿਤੇ ਮੈਨੂੰ ਵੀ ਇਹੋ ਜਿਹਾ ਨਾ ਲੱਭ ਜਾਵੇ। ਮੈਂ ਵਿਆਹ ਕਰਾਉਣ ਤੋਂ ਇਸੇ ਕਰਕੇ ਡਰਦੀ ਸੀ, ਪਰ ਮੇਰੀ ਕਿਸਮਤ ਵਿੱਚ ਰੱਬ ਨੇ ਕੁਝ ਹੋਰ ਲਿਖਿਆ ਸੀ। ਸ਼ਾਇਦ ਮੈਨੂੰ ਖੁਸ਼ੀਆਂ ਸਾਰੀਆਂ ਮਿਲ ਗਈਆਂ ਸੀ। ਮੇਰੀ ਮਾਂ ਕਹਿੰਦੀ ਸੀ, ਜਿੱਥੇ ਚੰਗਾ ਰਿਸ਼ਤਾ ਹੋਵੇ ਉੱਥੇ ਕਰਵਾ ਲੈਣਾ ਚਾਹੀਦਾ ਹੈ, ਨਹੀਂ ਤਾਂ ਆਪਣੇ ਤਾਏ ਦੀ ਕੁੜੀ ਵੱਲ ਦੇਖ ਲੈ, ਇਹਦਾ ਵੀ ਤਾਂ ਰਿਸ਼ਤਾ ਸਾਰਿਆਂ ਨੇ ਚੰਗਾ ਵੇਖ ਕੇ ਕੀਤਾ ਸੀ, ਪਰ ਫਿਰ ਵੀ ਮੁੰਡਾ ਕਿੰਨਾ ਨਿਕੰਮਾ ਨਿਕਲਿਆ। ਕਿਸੇ ਨੂੰ ਬੁਲਾਉਣ ਦੀ ਅਕਲ ਨਹੀਂ, ਸ਼ਰਾਬ ਪੀ ਕੇ ਹਮੇਸ਼ਾ ਵਿਚਾਰੀ ਨਾਲ ਲੜਦਾ ਤੇ ਕੁੱਟਮਾਰ ਕਰਦਾ ਹੈ। ਪਰ ਤੇਰੇ ਵਾਸਤੇ ਤਾਂ ਮੁੰਡਾ ਸੱਚੀਂ ਬਹੁਤ ਚੰਗਾ ਹੈ। ਹਰ ਕੋਈ ਆਂਢ ਗੁਆਂਢ ਵਿੱਚ ਇਹਦੀ ਤਾਰੀਫ਼ ਕਰਦੇ। ਬਾਕੀ ਤੇਰੇ ਡੈਡੀ ਨੂੰ ਕਿਹਾ ਕਿ ਅਸੀਂ ਹੋਰ ਵੀ ਪੌਣ ਛਾਣ ਕਰ ਲਵਾਂਗੇ ਕਿ ਮੁੰਡਾ ਕਿਹੋ ਜਿਹਾ ਹੈ। ਫਿਲਹਾਲ ਮੇਰੀ ਮਾਸੀ ਤੇ ਸਾਰਿਆਂ ਨੇ ਯਕੀਨ ਕੀਤਾ ਹੋਇਆ ਸੀ। ਡੈਡੀ ਨੇ ਮਾਸੀ ਨੂੰ ਸਿੱਧਾ ਕਹਿ ਦਿੱਤਾ ਸੀ ਕਿ ਚਰਨੋਂ, ਭਾਵੇਂ ਕੁਝ ਵੀ ਹੋ ਜਾਵੇ, ਜੇ ਉਹ ਮੁੰਡੇ ਵਿੱਚ ਕਮੀ ਨਿਕਲੀ ਤਾਂ ਅਸੀਂ ਤੈਨੂੰ ਮਿਲਣਾ ਵਰਤਣਾ ਛੱਡ ਦੇਣਾ। ਮਾਸੀ ਨੇ ਵੀ ਬੜੇ ਰੋਹਬ ਨਾਲ ਕਿਹਾ ਸੀ ਕਿ ਭਾਜੀ, ਤੁਸੀਂ ਫਿਕਰ ਨਹੀਂ ਕਰਨੀ, ਨਿਰਮਲ ਮੇਰੀ ਆਪਣੀ ਧੀ ਹੈ ਤੇ ਮੈਂ ਆਪਣੀ ਧੀ ਨੂੰ ਖੂਹ ਵਿੱਚ ਧੱਕਾ ਨਹੀਂ ਦੇ ਸਕਦੀ। ਮੇਰਾ ਆਪਣਾ ਖੂਨ ਹੈ। ਸਾਰਿਆਂ ਨੇ ਮਾਸੀ ਤੇ ਯਕੀਨ ਕੀਤਾ ਤੇ ਦੇਖ ਦਿਖਾਵਾ ਕਰਕੇ ਰਿਸ਼ਤਾ ਪੱਕਾ ਕਰ ਦਿੱਤਾ। ਮੇਰੇ ਸੱਸ ਸਹੁਰਾ ਬਹੁਤ ਚੰਗੇ ਸੀ ਤੇ ਉਹਨਾਂ ਦੇ ਵਾਂਗ ਹੀ ਉਹਨਾਂ ਦਾ ਮੁੰਡਾ ਵੀ ਸਾਊ ਸੀ। ਸੱਸ ਵਿਚਾਰੀ ਤਾਂ ਇੰਨੀ ਭੋਲੀ ਸੀ ਕਿ ਉਹਨੂੰ ਤਾਂ ਸ਼ਗਨ ਵਿਹਾਰ ਕਰਨ ਦਾ ਵੀ ਚੱਜ ਨਹੀਂ ਸੀ। ਉਹ ਵੀ ਹੋਰ ਰਿਸ਼ਤੇਦਾਰਨੀਆਂ ਦੱਸ ਕੇ ਕਰਵਾਉਂਦੀਆਂ ਸੀ। ਜਦਕਿ ਮੇਰਾ ਸਹੁਰਾ ਵਿਚਾਰਾ ਤਾਂ ਬਜ਼ੁਰਗ ਸੀ, ਪਰ ਚੰਗਾ ਸੀ। ਚੁੱਪ ਕਰਕੇ ਇੱਕ ਪਾਸੇ ਬੈਠਾ ਰਹਿੰਦਾ ਸੀ। ਕਹਿੰਦਾ ਸੀ।
ਜੋ ਵਿਚੋਲਿਆਂ ਨੇ ਕਰ ਦਿੱਤਾ, ਬਸ ਠੀਕ ਹੈ। ਮੈਂ ਆਪਣੇ ਘਰ ਲਈ ਨੂੰਹ ਨਹੀਂ, ਧੀ ਲੈ ਕੇ ਆਉਣੀ ਹੈ। ਮੈਂ ਆਪਣੀ ਧੀ ਤੋਰ ਦਿੱਤੀ ਤੇ ਉਹਨੂੰ 5 ਸਾਲ ਹੋ ਗਏ। ਮੇਰੀ ਨਨਾਣ ਦੇ ਵਿਆਹ ਨੂੰ 5 ਸਾਲ ਹੋ ਗਏ ਸੀ। ਉਹਦੇ ਵੀ ਦੋ ਬੱਚੇ ਸੀ। ਬਸ ਮੇਰਾ ਘਰ ਵਾਲਾ ਹੀ ਕੁਆਰਾ ਸੀ। ਦੋ ਹੀ ਭੈਣ ਭਰਾ ਸੀ। ਇੱਦਾਂ ਹੀ ਬਸ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। 2 ਮਹੀਨਿਆਂ ਬਾਅਦ ਮੇਰਾ ਵਿਆਹ ਰੱਖ ਦਿੱਤਾ। ਘਰੇ ਬਹੁਤ ਰੌਣਕ ਲੱਗੀ ਹੋਈ ਸੀ। ਰਾਤ ਨੂੰ ਗਾਉਣ ਵਜਾਉਣ ਬਹੁਤ ਹੁੰਦਾ ਸੀ। ਆਂਢ ਗੁਆਂਢ ਦੀਆਂ ਬੁੜੀਆਂ ਗਿੱਧਾ ਪਾਉਂਦੀਆਂ ਹੁੰਦੀਆਂ ਸੀ। ਮੇਰੀਆਂ ਸਹੇਲੀਆਂ ਤੇ ਭੈਣਾਂ ਮੈਨੂੰ ਛੇੜਦੀਆਂ ਹੁੰਦੀਆਂ ਸੀ, ਨਿਰਮਲ, ਹੁਣ ਤੂੰ ਆਪਣੇ ਘਰ ਵਾਲੇ ਦੇ ਨਾਲ ਸੌਂਇਆ ਕਰੇਂਗੀ। ਤੈਨੂੰ ਵੀ ਹੁਣ ਉਹਨੇ ਆਪਣੇ ਕੋਲ ਹੀ ਰੱਖਿਆ ਕਰਨਾ, ਮਿਲਣਾ ਵੀ ਬਹੁਤ ਘੱਟ ਹੀ ਆਉਣ ਦਿਆ ਕਰਨਾ। ਪਰ ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਨਹੀਂ, ਮੇਰਾ ਘਰ ਵਾਲਾ ਬਹੁਤ ਚੰਗਾ, ਮੈਨੂੰ ਨਹੀਂ ਚੰਗਾ ਲੱਗਣਾ ਕਿ ਐਵੇਂ ਮੇਰੇ ਉੱਤੇ ਚੜ੍ਹਿਆ ਰਵੇ, ਆਪਣਾ ਕੰਮ ਕਰੇ। ਜਦੋਂ ਮੈਂ ਪੇਕੇ ਰਹਿਣ ਆਉਣਾ ਤਾਂ ਬਸ ਮੈਨੂੰ ਰਹਿਣ ਦੇਵੇ ਤੇ ਆ ਕੇ ਲੈ ਜਾਵੇ। ਵਿਆਹ ਵਾਲੇ ਦਿਨ ਮੈਂ ਬਹੁਤ ਸੋਹਣਾ ਲਹਿੰਗਾ ਪਾਇਆ ਸੀ ਤੇ ਮਹਿੰਗਾ ਵੀ ਸੀ। ਮੇਰਾ ਆਪਣਾ ਹੀ ਲਹਿੰਗਾ ਸੀ, ਜਦ ਕਿ ਮੇਰੇ ਘਰ ਵਾਲੇ ਨੇ ਮੈਨੂੰ ਫੋਨ 'ਤੇ ਕਿਹਾ ਸੀ ਕਿ ਤੁਸੀਂ ਲਹਿੰਗਾ ਕਿਰਾਏ 'ਤੇ ਲੈ ਲਓ, ਖਰੀਦਣ ਦੀ ਕੋਈ ਲੋੜ ਨਹੀਂ, ਜਦੋਂ ਕੋਈ ਵਿਆਹ ਸ਼ਾਦੀ ਹੋਊਗਾ ਤਾਂ ਮੈਂ ਤੈਨੂੰ ਆਪੇ ਹੀ ਲੈ ਦਿਆ ਕਰੂੰਗਾ। ਪਰ ਮੈਂ ਆਪਣੀ ਰੀਝ ਪੂਰੀ ਕੀਤੀ ਤੇ ਆਪਣੀ ਜਿੱਦ 'ਤੇ ਰਹੀ। ਮੈਂ ਆਪਣਾ ਲਹਿੰਗਾ ਪੂਰੇ 20,000 ਰੁਪਏ ਦਾ ਕੀਤਾ ਸੀ। ਇੰਨਾ ਸੋਹਣਾ ਲਹਿੰਗਾ ਵੇਖ ਕੇ ਹਰ ਕੋਈ ਕਹਿੰਦਾ ਸੀ ਕਿ ਨਿਰਮਲ ਨੇ ਆਪਣੇ ਵਿਆਹ 'ਤੇ ਸਾਰੇ ਸ਼ੌਂਕ ਪੂਰੇ ਕੀਤੇ ਤੇ ਸਾਰਾ ਖਰਚ ਲੱਗਦਾ ਲਹਿੰਗੇ 'ਤੇ ਹੀ ਕਰ ਦਿੱਤਾ। ਜਦ ਕਿ ਮੇਰੇ ਘਰ ਵਾਲਾ ਵੀ ਸ਼ੇਰਵਾਨੀ ਪਾ ਕੇ ਆਇਆ ਸੀ, ਬਹੁਤ ਸੋਹਣਾ ਲੱਗਦਾ ਸੀ। ਸਾਡੀ ਜੋੜੀ ਨੂੰ ਵੇਖ ਕੇ ਹਰ ਕੋਈ ਮੂੰਹ ਜੋੜ-ਜੋੜ ਕੇ ਗੱਲਾਂ ਕਰਦਾ ਸੀ। ਸਾਡੇ ਆਪਣੇ ਤਾਂ ਬੜੇ ਖੁਸ਼ ਸੀ, ਪਰ ਕੁਝ ਕੁ ਰਿਸ਼ਤੇਦਾਰ ਇੱਦਾਂ ਦੇ ਸੀ ਜੋ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ। ਸ਼ਾਇਦ ਉਹ ਨਹੀਂ ਚਾਹੁੰਦੇ ਸੀ ਕਿ ਮੇਰਾ ਵਿਆਹ ਚੰਗੇ ਘਰ ਵਿੱਚ ਹੋਵੇ ਤੇ ਚੰਗੇ ਮੁੰਡੇ ਨਾਲ ਹੋਵੇ। ਮੈਂ ਸਟੇਜ 'ਤੇ ਬੈਠੀ ਸਾਰਿਆਂ ਵੱਲ ਵੇਖਦੀ ਸੀ। ਮੇਰੇ ਦੋ ਭਰਾ ਸੀ। ਇੱਕ ਭਰਾ ਮੇਰਾ ਕੈਨੇਡਾ ਗਿਆ ਹੋਇਆ ਸੀ, ਦੂਸਰਾ ਹਜੇ ਕੁਆਰਾ ਸੀ। ਉਹਨੇ ਕਿਹਾ ਸੀ ਕਿ ਮੈਂ ਨਿਰਮਲ ਦਾ ਵਿਆਹ ਕਰਕੇ ਫੇਰ ਹੀ ਆਪਣਾ ਵਿਆਹ ਕਰਵਾਊਂਗਾ, ਕਿਉਂਕਿ ਮੇਰੇ ਕੈਨੇਡਾ ਵਾਲੇ ਭਰਾ ਨੇ ਵੀ ਇੰਡੀਆ ਵਿੱਚ ਵਿਆਹ ਕਰਵਾਉਣਾ ਸੀ। ਉਹਨੇ ਕਿਹਾ ਸੀ ਕਿ ਅਸੀਂ ਦੋਵਾਂ ਨੇ ਇਕੱਠਿਆਂ ਹੀ ਵਿਆਹ ਕਰਵਾ ਲੈਣਾ, ਕੁੜੀ ਵਾਲਿਆਂ ਨਾਲ ਗੱਲ ਕਰ ਲਵਾਂਗੇ। ਇੱਕ ਦਿਨ ਉਹਦੀ ਬਰਾਤ ਜਾਊਗੀ ਤੇ ਇੱਕ ਦਿਨ ਉਹਦੀ। ਵਿਆਹ ਵਾਲੇ ਦਿਨ ਮੇਰੇ ਸਹੁਰੇ ਦੇ ਘਰ ਮੇਰੇ ਭਰਾ ਤੇ ਮੇਰੀ ਮਾਸੀ ਗਏ ਸੀ। ਮੇਰੇ ਸਹੁਰਿਆਂ ਨੇ ਉਹਨਾਂ ਦੀ ਬਹੁਤ ਇੱਜ਼ਤ ਕੀਤੀ ਸੀ। ਇੰਨੀ ਇੱਜ਼ਤ ਮਾਣ ਦੇਖ ਕੇ ਤਾਂ ਮੇਰਾ ਭਰਾ ਵੀ ਹੈਰਾਨ ਰਹਿ ਗਿਆ ਸੀ। ਉਹ ਕਹਿੰਦਾ ਸੀ ਕਿ ਨਿਰਮਲ, ਤੇਰੇ ਸਹੁਰੇ ਬਹੁਤ ਹੀ ਚੰਗੇ ਆ, ਤੇਰਾ ਘਰ ਵਾਲਾ ਵੀ ਚੰਗਾ ਹੈ। ਮੈਂ ਤਾਂ ਕਹਿਣਾ ਹੈ ਕਿ ਜੀਜਾ ਤੈਨੂੰ ਇੱਦਾਂ ਹੀ ਖੁਸ਼ ਰੱਖੇ, ਤੈਨੂੰ ਕਿਸੇ ਦੀ ਨਜ਼ਰ ਨਾ ਲੱਗੇ। ਅਗਲੇ ਹੀ ਦਿਨ ਮੇਰੀ ਮਾਸੀ ਤੇ ਮੇਰਾ ਭਰਾ ਵਾਪਸ ਆ ਗਏ ਸੀ। ਉਹ ਮੇਰੇ ਨਾਲ ਆਪਣੇ ਰੀਤੀ ਰਿਵਾਜ ਕਰਨ ਲੱਗ ਪਏ ਸੀ। ਆਪਣੇ ਜਠੇਰਿਆਂ ਦੇ ਗਏ ਸੀ, ਹੋਰ ਕਿਤੇ ਇੱਦਾਂ ਮੈਨੂੰ ਲੈ ਕੇ ਚਲੇ ਗਏ ਸੀ। ਮੈਂ ਵੀ ਉਹਨਾਂ ਦੇ ਨਾਲ ਨਾਲ ਸਾਰਾ ਦਿਨ ਘੁੰਮਦੀ ਰਹੀ। ਰਾਤ ਨੂੰ ਥੱਕ ਹਾਰ ਕੇ ਘਰੇ ਆਈ। ਉਸ ਦਿਨ ਮੇਰੀ ਸੁਹਾਗ ਰਾਤ ਸੀ, ਕਿਉਂਕਿ ਪਹਿਲੇ ਦਿਨ ਤਾਂ ਵਿਆਹ ਦੇ ਰੌਲੇ ਗੋਲੇ ਵਿੱਚ ਮੇਰੀ ਸੁਹਾਗ ਰਾਤ ਨਹੀਂ ਸੀ। ਇਸ ਲਈ ਵਿਆਹ ਤੋਂ ਦੂਸਰੀ ਰਾਤ ਮੇਰੀ ਸੁਹਾਗ ਰਾਤ ਸੀ ਤੇ ਮੇਰੇ ਘਰ ਵਾਲੇ ਨੇ ਕਮਰਾ ਬਹੁਤ ਹੀ ਸੋਹਣਾ ਸਜਾਇਆ ਸੀ ਤੇ ਮੈਨੂੰ ਬਹੁਤ ਪਿਆਰ ਕੀਤਾ। ਉਸ ਰਾਤ ਉਹਨੇ ਮੈਨੂੰ ਹਮੇਸ਼ਾ ਖੁਸ਼ ਰੱਖਣ ਦਾ ਵਾਅਦਾ ਕੀਤਾ ਸੀ ਤੇ ਮੈਨੂੰ ਇੱਕ ਸੋਨੇ ਦੀ ਰਿੰਗ ਪਾਈ ਸੀ ਤੇ ਇੱਕ ਚੈਨ ਵੀ ਪਾਈ ਸੀ। ਮੈਂ ਬਹੁਤ ਖੁਸ਼ ਸੀ। ਉਹਨੇ ਮੇਰੇ ਤੋਂ ਮੇਰੇ ਸਹੀ ਹੋਣ ਦਾ ਸਬੂਤ ਲਿਆ ਤੇ ਖੁਸ਼ ਹੋ ਕੇ ਮੇਰੇ ਮੱਥੇ ਨੂੰ ਚੁੰਮਿਆ ਤੇ ਸੌਂ ਗਿਆ। ਮੈਂ ਹੈਰਾਨ ਸੀ ਕਿ ਇੰਨੀ ਜਲਦੀ ਕਿੱਦਾਂ ਸੌਂ ਗਿਆ, ਵਿਆਹ ਵਾਲੀ ਰਾਤ ਤਾਂ ਘਰ ਵਾਲੇ ਸਾਰੀ ਸਾਰੀ ਰਾਤ ਨਹੀਂ ਸੌਂਦੇ। ਫਿਰ ਮੈਂ ਸੋਚਿਆ ਕਿ ਥੱਕ ਗਿਆ ਹੋਊਗਾ, ਮੈਨੂੰ ਵੀ ਨੀਂਦ ਆਉਂਦੀ ਸੀ ਤੇ ਮੈਂ ਵੀ ਸੌਂ ਗਈ। ਅਗਲੀ ਸਵੇਰ ਉੱਠ ਕੇ ਮੈਂ ਤਿਆਰ ਹੋਈ ਤੇ ਆਪਣੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਇਆ। ਮੈਂ ਆਪਣੇ ਘਰ ਵਾਲੇ ਨਾਲ ਘਰੇ ਫੇਰਾ ਪਾਉਣ ਜਾਣਾ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਗੱਡੀ ਵਿੱਚ ਆਪਣੇ ਘਰ ਗਈ ਤਾਂ ਸਾਰਿਆਂ ਨੂੰ ਮਿਲ ਕੇ ਮੈਂ ਬੜੀ ਖੁਸ਼ ਹੋਈ। ਮੇਰੀਆਂ ਭੈਣਾਂ ਮੈਨੂੰ ਸੁਹਾਗ ਰਾਤ ਬਾਰੇ ਪੁੱਛਦੀਆਂ ਸੀ। ਕੁਝ ਰਿਸ਼ਤੇਦਾਰ ਸਾਡੇ ਹਜੇ ਸਾਡੇ ਘਰ ਹੀ ਸੀ। ਮੇਰੀ ਭੂਆ ਦੀ ਕੁੜੀ ਹਜੇ ਕੁਆਰੀ ਸੀ। ਉਹ ਮੇਰੇ ਕੋਲੋਂ ਬੜੇ ਚਸਕੇ ਲੈ ਕੇ ਗੱਲਾਂ ਪੁੱਛਦੀ ਸੀ। ਮੈਂ ਉਹ ਵੀ ਉਹਨੂੰ ਦੱਸਿਆ ਸੀ ਕਿ ਬਸ ਅਸੀਂ ਜ਼ਿਆਦਾ ਕੁਝ ਨਹੀਂ ਕੀਤਾ। ਮੈਂ ਵੀ ਉਹ ਤੋਂ ਖੁਸ਼ ਸੀ ਤੇ ਉਹ ਵੀ ਮੇਰੇ ਤੋਂ ਖੁਸ਼ ਸੀ। ਅਸੀਂ ਥੱਕੇ ਹੋਏ ਸੀ, ਇਸ ਲਈ ਅਸੀਂ ਸੌਂ ਗਏ। ਹੁਣ ਰੋਜ਼ ਇਹੀ ਕੰਮ ਕਰਨਾ। ਮੈਂ ਫੇਰਾ ਪਾ ਕੇ ਫਿਰ ਆਪਣੇ ਸਹੁਰੇ ਘਰ ਆ ਗਈ ਸੀ। ਆਂਢ ਗੁਆਂਢ ਵਿੱਚ ਚਾਚੇ ਤਾਏ ਦੀਆਂ ਨੂੰਹਾਂ ਮੇਰੀਆਂ ਸਹੇਲੀਆਂ ਵਾਂਗ ਰਹਿਣ ਲੱਗ ਪਈਆਂ ਸੀ, ਜੋ ਮੇਰੀਆਂ ਦਰਾਣੀਆਂ ਜਠਾਣੀਆਂ ਸੀ, ਕਿਉਂਕਿ ਮੇਰਾ ਘਰ ਵਾਲਾ ਤਾਂ ਇਕੱਲਾ ਸੀ, ਪਰ ਚਾਚੇ ਤਾਏ ਦੀਆਂ ਨੂੰਹਾਂ ਤੇ ਉਹਨਾਂ ਦਾ ਆਪਸ ਵਿੱਚ ਬੜਾ ਪਿਆਰ ਸੀ। ਮੇਰੇ ਸੁਭਾਅ ਤੋਂ ਵੀ ਉਹ ਬਹੁਤ ਖੁਸ਼ ਸੀ। ਕਹਿੰਦੀਆਂ ਸੀ ਕਿ ਨਿਰਮਲ, ਆਪਾਂ ਭੈਣਾਂ ਵਾਂਗੂ ਰਹਿਣਾ, ਇੱਕ ਦੂਜੀ ਨਾਲ ਕੋਈ ਫਰਕ ਨਹੀਂ ਕਰਨਾ। ਇੱਦਾਂ ਹੀ ਇੱਕ ਦਿਨ ਬੈਠੀਆਂ ਸੀ ਕਿ ਮੇਰਾ ਘਰ ਵਾਲਾ ਘਰੇ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਸੀ। ਮੇਰੀ ਸੱਸ ਬਾਹਰ ਕੰਮ ਕਰਦੀ ਸੀ ਤੇ ਮੈਂ ਇਕੱਲੀ ਬੈਠੀ ਬੋਰ ਹੁੰਦੀ ਸੀ। ਅਚਾਨਕ ਮੇਰਾ ਧਿਆਨ ਪਿਆ ਕਿ ਚਾਚੇ ਸਹੁਰੇ ਦੀ ਨੂੰਹ ਵਿਹੜੇ ਵਿੱਚ ਮੰਜੀ ਡਾਹ ਕੇ ਬੈਠੀ ਸੀ। ਹੋਰ ਦਰਾਣੀਆਂ ਜਠਾਣੀਆਂ ਤੇ ਗੁਆਂਢ ਦੀਆਂ ਨੂੰਹਾਂ ਉੱਥੇ ਆ ਕੇ ਬੈਠੀਆਂ ਸੀ। ਮੈਂ ਜਦੋਂ ਉਹਨਾਂ ਨੂੰ ਵੇਖਿਆ ਤਾਂ ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਉਹਨਾਂ ਦੇ ਕੋਲ ਜਾਵਾਂ, ਪਰ ਮੈਂ ਆਪਣੀ ਸੱਸ ਤੋਂ ਡਰਦੀ ਸੀ। ਅਚਾਨਕ ਹੀ ਰੱਬ ਵੱਲੋਂ ਮੇਰੀ ਦਰਾਣੀ ਨੇ ਮੈਨੂੰ ਆਵਾਜ਼ ਮਾਰ ਲਈ, ਕਹਿੰਦੀ, ਨਿਰਮਲ ਤੂੰ ਵੀ ਆ ਜਾ, ਸਾਰੀਆਂ ਇਕੱਠੀਆਂ ਹੋਈਆਂ, ਤੂੰ ਕੀ ਅੰਦਰ ਕਰੇਂਗੀ ਇਕੱਲੀ, ਅਮਰਤ ਵੀ ਘਰੇ ਨਹੀਂ ਗਾ। ਏਦਾਂ ਹੀ ਮੇਰੇ ਨਾਲ ਮਜ਼ਾਕ ਕਰਨ ਲੱਗ ਪਈਆਂ। ਮੈਨੂੰ ਮੇਰੀ ਜਠਾਣੀ ਕਹਿੰਦੀ, ਤੂੰ ਨਿਰਮਲ ਅਮਰਤ ਤੋਂ ਖੁਸ਼ ਹੈ ਨਾ? ਉਹ ਤੈਨੂੰ ਖੁਸ਼ ਵੀ ਕਰਦਾ ਹੈ ਕਿ ਨਾ? ਤੇਰੇ ਨਾਲ ਸਟੈਪ ਵਾਈਜ਼ ਸਟੈਪ ਸਭ ਕੁਝ ਕਰਦਾ ਕਿ ਨਹੀਂ? ਜੇ ਨਹੀਂ ਕਰਦਾ ਤਾਂ ਤੂੰ ਆਪੇ ਕਰ ਦਿਆ ਕਰ, ਹੋ ਸਕਦਾ ਕਿਸੇ ਵੇਲੇ ਬੰਦਾ ਸੰਗਦਾ ਹੁੰਦਾ। ਮੈਂ ਵੀ ਕਹਿ ਦਿੱਤਾ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਵੀ ਸੰਗ ਆਉਂਦੀ ਸੀ, ਪਰ ਮੈਂ ਉਹਨਾਂ ਦੀਆਂ ਗੱਲਾਂ ਤੋਂ ਹੈਰਾਨ ਸੀ। ਇਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਤਾਂ ਬਸ ਮੈਨੂੰ ਸਿੰਪਲ ਜਿਹੇ ਤਰੀਕੇ ਨਾਲ ਖੁਸ਼ ਕਰਦਾ। ਉਹ ਤਾਂ ਮੈਨੂੰ ਦੱਸਦੀਆਂ ਸੀ ਕਿ ਸਾਡੇ ਘਰ ਵਾਲੇ ਤਾਂ ਸਾਨੂੰ ਖੁਸ਼ ਕਰਦੇ ਆ।
ਮੈਨੂੰ ਕੁਝ ਸਮਝ ਨਹੀਂ ਆਈ ਸੀ, ਪਰ ਜੋ ਜੋ ਮੇਰੇ ਦਿਮਾਗ ਵਿੱਚ ਆਇਆ, ਮੈਂ ਸਮਝ ਗਈ ਸੀ ਕਿ ਮੇਰੀਆਂ ਦਰਾਣੀਆਂ ਜਠਾਣੀਆਂ ਕੀ ਕਹਿੰਦੀਆਂ ਹਨ। ਮੈਂ ਉਹਨਾਂ ਤੋਂ ਹੈਰਾਨ ਸੀ। ਉਹ ਹਾਸੇ ਹਾਸੇ ਵਿੱਚ ਬੜੀਆਂ ਗੰਦੀਆਂ ਗੰਦੀਆਂ ਗੱਲਾਂ ਕਰਦੀਆਂ ਸੀ। ਮੈਂ ਵੀ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਹੱਸਦੀ ਹੁੰਦੀ ਸੀ। ਮੇਰਾ ਦਿਲ ਲੱਗਿਆ ਹੋਇਆ ਸੀ। ਮੈਂ ਆਪਣੀ ਮਾਂ ਨੂੰ ਬਸ ਸ਼ਾਮ ਨੂੰ ਗੱਲ ਕੀਤੀ ਤੇ ਮੈਂ ਕਿਹਾ, ਮੇਰਾ ਬਹੁਤ ਦਿਲ ਲੱਗਿਆ ਹੋਇਆ, ਕਿਉਂਕਿ ਮੈਨੂੰ ਜਠਾਣੀਆਂ ਸਹੇਲੀਆਂ ਵਰਗੀਆਂ ਮਿਲੀਆਂ ਸੀ ਤੇ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ, ਇਸ ਲਈ ਮੈਨੂੰ ਬੜਾ ਹਾਸਾ ਮਜ਼ਾਕ ਕਰਦੀਆਂ ਹੁੰਦੀਆਂ ਸੀ। ਮੈਨੂੰ ਪੁੱਛਦੀਆਂ ਹੁੰਦੀਆਂ ਸੀ ਕਿ ਅਮਰਤ ਨੇ ਅੱਜ ਤੇਰੇ ਨਾਲ ਕੀ ਕੀਤਾ। ਫਿਰ ਅਗਲੀ ਰਾਤ ਬਾਰੇ ਇੱਦਾਂ ਹੀ ਮੈਨੂੰ ਪੁੱਛਦੀਆਂ ਹੁੰਦੀਆਂ ਸੀ। ਮੈਂ ਵੀ ਕਹਿ ਦਿੰਦੀ ਸੀ ਕਿ ਮੈਂ ਅਮਰਤ ਤੋਂ ਬਹੁਤ ਖੁਸ਼ ਹਾਂ, ਭਾਵੇਂ ਮੈਨੂੰ ਸਿੰਪਲ ਤਰੀਕੇ ਨਾਲ ਖੁਸ਼ ਰੱਖੇ, ਪਰ ਮੈਂ ਬਹੁਤ ਖੁਸ਼ ਹਾਂ। ਮੈਂ ਹੋਰ ਕੀ ਕਹਿਣਾ ਸੀ, ਮੈਨੂੰ ਜ਼ਿਆਦੀਆਂ ਗੱਲਾਂ ਕਰਨੀਆਂ ਨਹੀਂ ਆਉਂਦੀਆਂ ਸੀ, ਉਹ ਤਾਂ ਹੰਢੀਆਂ ਹੋਈਆਂ ਸੀ। ਇੱਦਾਂ ਹੀ ਇੱਕ ਦਿਨ ਮੇਰੀ ਜਠਾਣੀ ਕਹਿੰਦੀ ਕਿ ਤੁਹਾਡਾ ਭਾਜੀ ਤਾਂ ਮੈਨੂੰ ਟਿਕਣ ਨਹੀਂ ਦਿੰਦਾ, ਸਾਰੀ ਰਾਤ ਮੇਰੀ ਇੱਦਾਂ ਹੀ ਲੰਘ ਜਾਂਦੀ ਹੈ। ਸਵੇਰ ਨੂੰ ਮੈਂ ਲੇਟ ਉੱਠਦੀ ਹਾਂ। ਮੰਮੀ ਵੀ ਮੈਨੂੰ ਕੰਮ ਦਾ ਨਹੀਂ ਕਹਿੰਦੀ, ਉਹਨੂੰ ਪਤਾ ਹੈ ਕਿ ਉਹਦਾ ਮੁੰਡਾ ਮੈਨੂੰ ਸੌਣ ਨਹੀਂ ਦਿੰਦਾ। ਪਰ ਸਵੇਰੇ ਨੂੰ ਮੈਨੂੰ ਉੱਠਣ ਦੇ ਲਈ ਨਹੀਂ ਕਹਿੰਦਾ, ਚੁੱਪ ਕਰਕੇ ਆਪਣਾ ਕੰਮ ਕਰਦਾ ਰਹਿੰਦਾ ਹੈ। ਮੈਂ ਵੀ 10-11 ਵਜੇ ਤੋਂ ਪਹਿਲਾਂ ਨਹੀਂ ਉੱਠਦੀ। ਇਹ ਸੁਣ ਸੁਣ ਕੇ ਤਾਂ ਮੈਨੂੰ ਵੀ ਹੁੰਦਾ ਸੀ ਕਿ ਮੈਨੂੰ ਮੇਰਾ ਘਰ ਵਾਲਾ ਹੋਰ ਵੀ ਜ਼ਿਆਦਾ ਪਿਆਰ ਕਰੇ। ਜਿੱਥੇ ਉਹ ਅੱਧਾ ਕੁ ਘੰਟਾ ਮੈਨੂੰ ਪਿਆਰ ਕਰਦਾ ਹੈ, ਮੇਰੇ ਨਾਲ ਅੱਧੀ ਰਾਤ ਤੱਕ ਪਿਆਰ ਕਰੇ। ਮੈਂ ਵੀ ਦੇਖਣਾ ਸੀ ਕਿ ਉਹ ਕਿਹੜਾ ਪਿਆਰ ਹੈ ਜੋ ਸਾਰੀ ਰਾਤ ਹੁੰਦਾ ਹੈ। ਪਰ ਮੇਰਾ ਘਰ ਵਾਲਾ ਤਾਂ ਸ਼ਾਇਦ ਸਾਰੇ ਦਿਨ ਦਾ ਥੱਕਿਆ ਹੁੰਦਾ ਸੀ, ਥੋੜ੍ਹਾ ਕੁ ਟਾਈਮ ਮੇਰੇ ਨਾਲ ਰਹਿ ਕੇ ਸੌਂ ਜਾਂਦਾ ਸੀ। ਜਦ ਕਿ ਅਸੀਂ ਰੋਟੀ ਵੀ ਇਕੱਠੇ ਖਾਂਦੇ ਸੀ, ਇੱਕੋ ਕਮਰੇ ਵਿੱਚ ਹੁੰਦੇ ਸੀ। ਪਰ ਮੈਂ ਸੋਚਦੀ ਸੀ ਕਿ ਅਮਰਤ ਨੂੰ ਤਾਂ ਹੋਸ਼ ਨਹੀਂ ਰਹਿੰਦੀ, ਉਹਨੇ ਕੀ ਖੁਸ਼ ਕਰਨਾ। ਸ਼ਾਇਦ ਉਹ ਵੀ ਮੈਨੂੰ ਸੰਗਦਾ ਸੀ, ਪਰ ਮੁੰਡੇ ਕਿੱਥੇ ਸੰਗਦੇ ਹੁੰਦੇ ਆ, ਮੁੰਡੇ ਤਾਂ ਆਪ ਸਭ ਕੁਝ ਕਰਦੇ ਆ। ਇੱਦਾਂ ਹੀ ਮੈਨੂੰ ਲੱਗਦਾ ਸੀ ਕਿ ਅਮਰਤ ਮੈਨੂੰ ਖੁਸ਼ ਨਹੀਂ ਕਰਦਾ ਚੰਗੀ ਤਰ੍ਹਾਂ। ਮੈਨੂੰ ਜਿੰਨਾ ਕੁ ਪਤਾ ਸੀ, ਮੈਂ ਉਸੇ ਤੋਂ ਖੁਸ਼ ਸੀ। ਪਰ ਆਪਣੀਆਂ ਦਰਾਣੀਆਂ ਜਠਾਣੀਆਂ ਦੀਆਂ ਗੱਲਾਂ ਸੁਣ ਕੇ ਮੈਨੂੰ ਲੱਗਦਾ ਸੀ ਕਿ ਇਹਦੇ ਤੋਂ ਵੀ ਜ਼ਿਆਦਾ ਖੁਸ਼ੀ ਮਿਲਦੀ ਹੈ ਜੋ ਘਰ ਵਾਲਾ ਹੀ ਦੇ ਸਕਦਾ ਹੈ, ਹੋਰ ਕੋਈ ਨਹੀਂ ਦੇ ਸਕਦਾ। ਮੇਰੀ ਤਾਈ ਸੱਸ ਦੀ ਕੁੜੀ ਜਿਹੜੀ ਵਿਆਹੀ ਹੋਈ ਸੀ, ਪਰ ਉਹਨੇ ਆਪਣੇ ਘਰ ਵਾਲੇ ਦੇ ਨਾਲ ਨਾਲ ਬੁਆਏਫਰੈਂਡ ਵੀ ਰੱਖਿਆ ਹੋਇਆ ਸੀ। ਉਹਨੂੰ ਉਹ ਬਾਹਰ ਮਿਲਦੀ ਸੀ ਤੇ ਉਹ ਵੀ ਸਾਰਿਆਂ ਨੂੰ ਪਤਾ ਸੀ, ਮੇਰੀਆਂ ਜਠਾਣੀਆਂ ਨੂੰ ਵੀ ਪਤਾ ਸੀ। ਇੱਕ ਦਿਨ ਚੋਰੀ-ਚੋਰੀ ਗੱਲਾਂ ਕਰਦੀਆਂ ਸੀ। ਮੈਂ ਉਹਨਾਂ ਨੂੰ ਦੇਖ ਲਿਆ, ਮੈਨੂੰ ਵੇਖ ਕੇ ਚੁੱਪ ਕਰ ਗਈਆਂ, ਪਰ ਮੈਨੂੰ ਲੱਗਿਆ ਕਿ ਉਹ ਕੋਈ ਮੇਰੇ ਤੋਂ ਗੱਲ ਲੁਕਾਉਂਦੀਆਂ। ਮੈਂ ਆਪਣੀ ਜਠਾਣੀ ਨੂੰ ਕਿਹਾ ਕਿ ਦੀਦੀ, ਮੈਨੂੰ ਵੀ ਕੋਈ ਗੱਲ ਦੱਸ ਦਿਆ ਕਰੋ, ਤਾਂ ਉਹ ਹੱਸਣ ਲੱਗ ਪਈ ਤੇ ਕਹਿਣ ਲੱਗੀ ਕਿ ਤੇਰਾ ਨਵਾਂ-ਨਵਾਂ ਵਿਆਹ ਹੈ, ਤੈਨੂੰ ਤਾਂ ਅਮਰਤ ਖੁਸ਼ ਚੰਗੀ ਤਰ੍ਹਾਂ ਕਰ ਦਿੰਦਾ ਹੈ, ਤੈਨੂੰ ਤਾਂ ਕੁਝ ਪੁੱਛਣ ਦੱਸਣ ਦੀ ਲੋੜ ਨਹੀਂ। ਤਾਂ ਮੈਂ ਵੀ ਹੱਸ ਪਈ। ਪਰ ਮੇਰੀ ਤਾਈ ਸੱਸ ਦੀ ਕੁੜੀ ਨੇ ਕਿਹਾ ਕਿ ਕਿਸੇ ਨੂੰ ਨਾ ਦੱਸੀਂ ਨਿਰਮਲ, ਮੇਰਾ ਇੱਕ ਬੁਆਏਫਰੈਂਡ ਵੀ ਆ, ਮੈਂ ਉਹਦੇ ਨਾਲ ਆਪਣੀ ਖੁਸ਼ੀ ਪੂਰੀ ਕਰਦੀ ਹਾਂ।
ਜਿਹੜੀ ਖੁਸ਼ੀ ਮੈਨੂੰ ਮੇਰਾ ਘਰ ਵਾਲਾ ਨਹੀਂ ਦਿੰਦਾ, ਮੈਂ ਉਹ ਖੁਸ਼ੀ ਆਪਣੇ ਬੁਆਏਫਰੈਂਡ ਤੋਂ ਲੈਂਦੀ ਹਾਂ। ਜਦਕਿ ਮੇਰਾ ਫਰੈਂਡ ਵੀ ਵਿਆਹਿਆ ਹੋਇਆ, ਉਹ ਵੀ ਆਪਣੀ ਘਰਵਾਲੀ ਨੂੰ ਖੁਸ਼ ਵੀ ਰੱਖਦਾ ਹੈ ਤੇ ਮੈਨੂੰ ਵੀ। ਅਸੀਂ ਸਿਰਫ ਬਾਹਰੋਂ ਬਾਹਰ ਇੱਕ ਦੂਸਰੇ ਨੂੰ ਮਿਲਦੇ ਹਾਂ। ਘਰੇ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ। ਤੂੰ ਵੀ ਇਹ ਗੱਲ ਕਿਸੇ ਨੂੰ ਨਹੀਂ ਕਰਨੀ। ਮੈਂ ਉਹਨਾਂ ਦੀਆਂ ਖੱਟੀਆਂ ਮਿੱਠੀਆਂ ਗੱਲਾਂ ਸੁਣ ਕੇ ਹੈਰਾਨ ਹੁੰਦੀ ਸੀ ਤੇ ਖੁਸ਼ ਵੀ ਹੁੰਦੀ ਸੀ, ਪਰ ਮੈਂ ਸੋਚਦੀ ਸੀ ਅਮਰਤ ਨੇ ਤਾਂ ਮੈਨੂੰ ਇੰਨਾ ਖੁਸ਼ ਕੀਤਾ ਹੀ ਨਹੀਂ ਜਿੰਨੀਆਂ ਉਹ ਗੱਲਾਂ ਕਰਦੀਆਂ ਸੀ। ਮੇਰਾ ਘਰ ਵਾਲਾ ਤਾਂ ਸਿਰੇ ਦਾ ਝੁੱਡੂ ਸੀ। ਰਾਤ ਨੂੰ ਕਦੀ ਉੱਠ ਕੇ ਨਹੀਂ ਵੇਖਿਆ ਸੀ ਕਿ ਮੈਂ ਸੁੱਤੀ ਆਂ ਕਿ ਜਾਗਦੀ। ਉਹ ਤਾਂ ਬੇਹੋਸ਼ ਹੋ ਕੇ ਪਿਆ ਹੁੰਦਾ ਸੀ। ਜਦੋਂ ਉਹ ਮੇਰੇ ਨਾਲ ਆਪਣੀ ਮਨਮਰਜ਼ੀ ਕਰਕੇ ਸੌਂ ਜਾਂਦਾ ਸੀ ਤਾਂ ਬਾਅਦ ਵਿੱਚ ਕਿੰਨਾ ਕਿੰਨਾ ਟਾਈਮ ਮੈਂ ਜਾਗਦੀ ਰਹਿੰਦੀ ਸੀ। ਇਹੀ ਸੋਚਦੀ ਸੀ ਕਿ ਮੈਂ ਅਮਰਤ ਨੂੰ ਉਠਾਵਾਂ ਤੇ ਉਹਨੂੰ ਕਹਾਂ ਕਿ ਅਸੀਂ ਕੁਝ ਹੋਰ ਦੇਰ ਪਿਆਰ ਕਰੀਏ, ਪਰ ਮੈਂ ਕੁਝ ਨਹੀਂ ਕਹਿ ਸਕਦੀ ਸੀ। ਮੈਂ ਸੋਚਦੀ ਸੀ ਕਿ ਉਹਨੇ ਇਹੀ ਸੋਚਣਾ ਕਿ ਕਿੰਨੀ ਕਰੈਕਟਰਲੈਸ ਕੁੜੀ ਹੈ। ਮੈਂ ਤਾਂ ਚੰਗੀ ਬਣਨ ਬਾਰੇ ਹੀ ਸੋਚਦੀ ਰਹਿੰਦੀ ਸੀ, ਪਰ ਫਿਰ ਮੈਂ ਸੋਚਿਆ ਕਿ ਕਿਉਂ ਨਾ, ਜੇ ਅਮਰਤ ਦੇ ਇਹੀ ਲੱਛਣ ਰਹੇ ਤਾਂ ਮੈਂ ਵੀ ਬਾਹਰ ਆਪਣੀ ਨਨਾਣ ਵਾਂਗੂ ਬੁਆਏਫਰੈਂਡ ਰੱਖ ਲੈਣਾ, ਭਾਵੇਂ ਕੁਝ ਵੀ ਹੋ ਜਾਵੇ। ਮੇਰੇ ਕੋਲ ਆਪਣਾ ਫੋਨ ਸੀ ਤੇ ਮੈਂ 6-7 ਮਹੀਨਿਆਂ ਵੇਖਿਆ, ਬਸ ਅਮਰਤ ਦਾ ਉਹੀ ਹਾਲ ਸੀ, ਝੁੱਡੂਆਂ ਵਾਂਗੂ ਆਪਣੀ ਇੱਛਾ ਪੂਰੀ ਕਰਕੇ ਸੌਂ ਜਾਂਦਾ ਸੀ, ਪਰ ਮੇਰੀ ਤਾਂ ਉਹਨੂੰ ਕੋਈ ਫਿਕਰ ਨਹੀਂ ਸੀ। ਮੇਰੇ ਬਾਰੇ ਤਾਂ ਸੋਚਦਾ ਨਹੀਂ ਸੀ ਕਿ ਮੈਂ ਵੀ ਖੁਸ਼ ਹਾਂ ਕਿ ਨਹੀਂ। ਇਸ ਲਈ ਮੈਂ ਇਹੀ ਸੋਚ ਲਿਆ ਕਿ ਮੈਂ ਹੁਣ ਆਪਣਾ ਫਰੈਂਡ ਰੱਖੂੰਗੀ, ਕਿਉਂਕਿ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਮੈਨੂੰ ਤਾਂ ਹਰ ਤਰ੍ਹਾਂ ਦੀ ਖੁਸ਼ੀ ਚਾਹੀਦੀ ਸੀ, ਪਰ ਮੈਨੂੰ ਉਹ ਤਾਂ ਮਿਲਦੀ ਹੀ ਨਹੀਂ ਸੀ। ਉੱਪਰੋਂ ਉਹਨੇ ਵੀ ਮੈਨੂੰ ਕਹਿ ਦਿੱਤਾ ਸੀ ਕਿ ਅਸੀਂ ਹਜੇ 2 ਸਾਲ ਬੱਚਾ ਨਹੀਂ ਲੈਣਾ। ਮੈਂ ਸੋਚਦੀ ਸੀ ਇਹਨੇ ਮੈਨੂੰ ਇੱਦਾਂ ਕਿਉਂ ਕਿਹਾ, ਇਹਦੇ ਵਿੱਚ ਇੰਨੀ ਹਿੰਮਤ ਵੀ ਨਹੀਂ ਕਿ ਮੈਨੂੰ ਸਾਲ ਵਿੱਚ ਹੀ ਪ੍ਰੈਗਨੈਂਟ ਕਰੇ, ਇੱਕ ਬੱਚੇ ਨੂੰ ਮੈਂ ਜਨਮ ਦੇਵਾਂ ਤੇ ਮੈਂ ਵੀ ਬੱਚੇ ਦੀ ਮਾਂ ਬਣ ਜਾਵਾਂ। ਜੇ ਮੈਂ ਨਾ ਪ੍ਰੈਗਨੈਂਟ ਹੋਈ ਤਾਂ ਸਾਰਿਆਂ ਨੇ ਇਹੀ ਸਮਝਣਾ ਕਿ ਸ਼ਾਇਦ ਕੁੜੀ ਵਿੱਚ ਕੋਈ ਪ੍ਰੋਬਲਮ ਹੈ। ਮੈਂ ਇੱਕ ਦਿਨ ਅਮਰਤ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ। ਉਹ ਮੈਨੂੰ ਕਹਿੰਦਾ ਕਿ ਮੈਂ ਤਾਂ ਕੋਈ ਕੰਮ ਜ਼ਰੂਰੀ ਹੈ, ਉੱਥੇ ਜਾਣਾ, ਇਸ ਲਈ ਮੈਂ ਤੈਨੂੰ ਬੱਸੇ ਚੜ੍ਹਾ ਦਿੰਦਾ ਹਾਂ, ਤੂੰ ਬੱਸ ਆਪਣੇ ਪੇਕਿਆਂ ਚਲੀ ਜਾਈਂ, ਅੱਗੋਂ ਆਪਣੇ ਭਰਾ ਨੂੰ ਫੋਨ ਕਰ ਲਈਂ, ਉਹ ਤੈਨੂੰ ਆ ਕੇ ਲੈ ਜਾਊ। ਮੈਂ ਕਿਹਾ ਠੀਕ ਹੈ। ਉਹਨੇ ਮੈਨੂੰ ਪਿੰਡੋਂ ਬੱਸ 'ਤੇ ਚੜ੍ਹਾ ਦਿੱਤਾ ਤੇ ਮੈਂ ਵੀ ਸ਼ਹਿਰ ਜਾ ਕੇ ਇੱਕ ਬੱਸ ਬਦਲ ਕੇ ਫਿਰ ਆਪਣੇ ਪਿੰਡ ਜਾਣਾ ਸੀ। ਮੈਂ ਜਦੋਂ ਬੱਸ 'ਤੇ ਚੜ੍ਹੀ ਤਾਂ ਬੱਸ ਦਾ ਡਰਾਈਵਰ ਬਹੁਤ ਸੋਹਣਾ ਸੀ। ਮੈਂ ਡਰਾਈਵਰ ਦੀ ਸੀਟ ਦੀਆਂ ਪਿਛਲੀਆਂ 2 ਸੀਟਾਂ ਵਾਲੀ ਸੀਟ 'ਤੇ ਹੀ ਬੈਠ ਗਈ ਤੇ ਮੈਂ ਸ਼ੀਸ਼ੇ ਵਿੱਚੋਂ ਮਾੜਾ ਜਿਹਾ ਡਰਾਈਵਰ ਵੱਲ ਵੇਖਿਆ, ਉਹ ਵੀ ਮੇਰੇ ਵੱਲ ਵੇਖਣ ਲੱਗ ਪਿਆ। ਮੈਂ ਵਾਰ-ਵਾਰ ਉਹਦੇ ਵੱਲ ਵੇਖਦੀ ਸੀ, ਉਹ ਵੀ ਵਾਰ-ਵਾਰ ਮੇਰੇ ਵੱਲ ਦੇਖਦਾ ਸੀ। ਪਤਾ ਨਹੀਂ ਕਿਉਂ ਮੇਰੇ ਦਿਮਾਗ ਵਿੱਚ ਇਹੀ ਗੱਲ ਆਈ ਕਿ ਮੈਂ ਵੀ ਇੱਕ ਫਰੈਂਡ ਰੱਖਾਂ ਤੇ ਬੱਸ ਡਰਾਈਵਰ ਵੀ ਜਵਾਨ ਤੇ ਸੋਹਣਾ ਸੀ। ਪਤਾ ਨਹੀਂ ਵਿਆਹਿਆ ਸੀ ਕਿ ਕੁਆਰਾ ਸੀ, ਪਰ ਉਹ ਜਿੱਥੇ ਵੀ ਬੱਸ ਰੋਕਦਾ ਸ਼ੀਸ਼ੇ ਵਿੱਚ ਮੈਨੂੰ ਵੇਖਦਾ ਸੀ। ਮੇਰਾ ਵੀ ਧਿਆਨ ਮੱਲੋ-ਮੱਲੀ ਉਹਦੇ ਵੱਲ ਪੈਂਦਾ ਸੀ। ਏਦਾਂ ਹੀ ਉਹਨੇ ਆਪਣੇ ਕੰਡਕਟਰ ਨੂੰ ਕੁਝ ਕਿਹਾ ਤੇ ਟਿਕਟ ਦੇ ਉੱਤੇ ਆਪਣਾ ਨੰਬਰ ਲਿਖ ਦਿੱਤਾ।
ਜਿਹੜੀ ਟਿਕਟ ਮੈਂ ਲੈਣੀ ਸੀ, ਉਹਦੇ 'ਤੇ ਉਹਨੇ ਮੈਨੂੰ ਨੰਬਰ ਲਿਖ ਕੇ ਦਿੱਤਾ। ਮੈਂ ਬਿਨਾਂ ਟਿਕਟ ਵੇਖਿਆਂ ਹੀ ਪਰਸ ਵਿੱਚ ਪਾ ਲਈ। ਉਹ ਮੈਨੂੰ ਸ਼ੀਸ਼ੇ ਵਿੱਚ ਇਸ਼ਾਰੇ ਕਰਦਾ ਸੀ ਤੇ ਆਪਣੀ ਟਿਕਟ 'ਤੇ ਮੇਰਾ ਨੰਬਰ ਦੇਖ ਕੇ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਅਚਾਨਕ ਮੈਨੂੰ ਮੇਰੇ ਭਰਾ ਦਾ ਫੋਨ ਆ ਗਿਆ। ਮੈਂ ਟਿਕਟ ਪਹਿਲਾਂ ਕੱਢ ਲਈ ਤੇ ਫਿਰ ਫੋਨ ਕੱਢਿਆ। ਫਿਰ ਮੈਂ ਆਪਣੇ ਭਰਾ ਨਾਲ ਮਾੜੀ ਜਿਹੀ ਗੱਲ ਕਰਕੇ ਫੋਨ ਕੱਟ ਦਿੱਤਾ। ਅਚਾਨਕ ਮੇਰਾ ਧਿਆਨ ਟਿਕਟ 'ਤੇ ਪੈ ਗਿਆ। ਮੈਂ ਫਟਾਫਟ ਨੰਬਰ ਆਪਣੇ ਫੋਨ 'ਤੇ ਸੇਵ ਕੀਤਾ। ਜਦੋਂ ਮੈਂ ਸ਼ਹਿਰ ਵਾਲੀ ਬੱਸ ਅੱਡੇ 'ਤੇ ਪਹੁੰਚੀ ਤਾਂ ਮੈਂ ਫੋਨ ਲਾਇਆ। ਉਸੇ ਵੇਲੇ ਡਰਾਈਵਰ ਨੇ ਮੇਰਾ ਫੋਨ ਚੁੱਕ ਲਿਆ ਤੇ ਕਹਿਣ ਲੱਗਾ ਕਿ ਤੁਸੀਂ ਬਹੁਤ ਸੋਹਣੇ ਹੋ। ਮੈਂ ਫੋਨ ਕੱਟ ਦਿੱਤਾ। ਮੈਂ ਵੀ ਦੇਖਣਾ ਚਾਹੁੰਦੀ ਸੀ ਕਿ ਇਹ ਨੰਬਰ ਇਹਦਾ ਹੈ ਜਾਂ ਕਿਸੇ ਹੋਰ ਦਾ। ਮੈਂ ਫੋਨ ਕੱਟ ਕੇ ਆਪਣੇ ਪਰਸ ਵਿੱਚ ਪਾ ਲਿਆ ਸੀ। ਉਹ ਮੇਰੇ ਵੱਲ ਹੀ ਦੇਖੀ ਜਾਂਦਾ ਸੀ। ਮੈਂ ਦੂਸਰੀ ਬੱਸ 'ਤੇ ਜਾਣਾ ਸੀ। ਮੈਂ ਲਾਗੇ ਹੀ ਬੱਸ ਦੀ ਵੇਟ ਕਰਨ ਲੱਗ ਪਈ ਤੇ 10 ਮਿੰਟ ਬਾਅਦ ਬੱਸ ਆਈ। ਮੈਂ ਬੱਸ 'ਤੇ ਚੜ੍ਹ ਗਈ। ਉਹਦੀ ਬੱਸ ਅੱਧੇ ਘੰਟੇ ਬਾਅਦ ਤੁਰਨੀ ਸੀ। ਉਹ ਬੱਸ 'ਚ ਉਤਰ ਕੇ ਮੇਰੇ ਆਲੇ-ਦੁਆਲੇ ਘੁੰਮਣ ਲੱਗ ਪਿਆ ਸੀ। ਸ਼ਾਇਦ ਉਹਨੂੰ ਲੱਗਦਾ ਸੀ ਕਿ ਮੈਨੂੰ ਕਿਸੇ ਨੇ ਲੈਣ ਆਉਣਾ, ਪਰ ਮੈਂ ਤਾਂ ਬੱਸ 'ਤੇ ਜਾਣਾ ਸੀ। ਮੈਂ ਘਰ ਜਾ ਕੇ ਫਿਰ ਉਹਦੇ ਨਾਲ ਗੱਲ ਕਰਨ ਬਾਰੇ ਸੋਚਿਆ, ਪਰ ਮੇਰੇ ਘਰ ਦੇ ਘਰੇ ਸੀ। ਮੇਰਾ ਭਰਾ ਵੀ ਕੋਲ ਬੈਠਾ ਸੀ। ਮੈਂ ਆਪਣਾ ਫੋਨ ਸਾਇਲੈਂਟ 'ਤੇ ਲਾਇਆ ਹੋਇਆ ਸੀ, ਕਿਤੇ ਉਹ ਮੈਨੂੰ ਫੋਨ ਨਾ ਕਰ ਦੇਵੇ। ਪਰ ਜਦੋਂ ਰਾਤ ਦੇ 9 ਕੁ ਵਜੇ ਸ਼ਾਇਦ ਉਹ ਫ੍ਰੀ ਹੋਇਆ ਤਾਂ ਉਹਨੇ ਮੈਨੂੰ ਮਿਸ ਕਾਲ ਜਿਹੀ ਮਾਰੀ। ਮੈਂ ਵੀ ਉਹਦੀ ਮਿਸ ਕਾਲ ਦੇਖ ਕੇ ਡਰ ਗਈ ਸੀ ਕਿ ਮੈਂ ਗਲਤੀ ਕਰ ਬੈਠੀ ਹਾਂ, ਮੈਂ ਐਵੇਂ ਫੋਨ ਲਾ ਲਿਆ। ਪਤਾ ਨਹੀਂ ਮੇਰੇ ਦਿਲ ਵਿੱਚ ਕੀ ਆਇਆ। ਮੈਂ ਕਿਹਾ, ਮੰਮੀ, ਮੈਂ ਕਮਰੇ ਵਿੱਚ ਇਕੱਲੀ ਨੇ ਸੌਣਾ ਕਿਉਂਕਿ ਮੈਨੂੰ ਅਮਰਤ ਦਾ ਫੋਨ ਆਉਣਾ ਹੈ। ਇਸ ਲਈ ਮੈਂ ਦੂਸਰੇ ਕਮਰੇ ਵਿੱਚ ਇਕੱਲੀ ਪੈ ਗਈ। ਅਮਰਤ ਨੇ ਮੇਰੇ ਨਾਲ ਘੰਟਾ ਕੁ ਗੱਲ ਕੀਤੀ ਤੇ ਫਿਰ ਸੌਂ ਗਿਆ। ਮੈਨੂੰ ਪਤਾ ਸੀ ਕਿ ਉਹ ਸੌਂ ਜਾਂਦਾ ਹੈ, ਇਸ ਲਈ ਮੈਨੂੰ ਦੁਬਾਰਾ ਫੋਨ ਨਹੀਂ ਕਰੂਗਾ। ਮੈਂ ਫਿਰ ਡਰਾਈਵਰ ਨੂੰ ਫੋਨ ਲਾਇਆ, ਉਹਦਾ ਨਾਂ ਪੁੱਛਿਆ। ਉਹਨੇ ਆਪਣਾ ਨਾਂ ਹਰਮੇਸ਼ ਦੱਸਿਆ। ਮੈਂ ਵੀ ਉਹਨੂੰ ਆਪਣਾ ਨਾਮ ਨਿਰਮਲ ਦੱਸਿਆ। ਇੱਦਾਂ ਹੀ ਕਾਫੀ ਦੇਰ ਮੇਰੇ ਨਾਲ ਗੱਲਾਂ ਕਰਦਾ ਰਿਹਾ। ਪਤਾ ਹੀ ਨਹੀਂ ਲੱਗਿਆ ਸੀ ਕਿ ਇਹ ਕੀ ਹੋ ਗਿਆ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਉਹਦੇ ਨਾਲ ਗੱਲ ਕਰ ਲਈ। ਇੱਦਾਂ ਹੀ ਉਹ ਰਾਤ ਨੂੰ ਫੋਨ 'ਤੇ ਗੱਲ ਕਰਨ ਨੂੰ ਕਹਿੰਦਾ। ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਪੇਕੇ ਆਈ ਹੋਈ ਹਾਂ, ਮੇਰੇ ਨਾਲ ਮੈਸੇਜ 'ਤੇ ਗੱਲ ਕਰ ਲਿਆ ਕਰ। ਮੈਂ ਆਪਣੇ ਘਰ ਵਾਲੇ ਨੂੰ ਬਲੌਕ ਕੀਤਾ ਤੇ WhatsApp 'ਤੇ ਰਾਤ ਨੂੰ ਉਹਦੇ ਨਾਲ ਗੱਲ ਕਰਨ ਲੱਗ ਪਈ, ਕਿਉਂਕਿ ਜੇ ਸਾਰੀ ਰਾਤ ਮੈਨੂੰ ਔਨਲਾਈਨ ਅਮਰਤ ਨੇ ਵੇਖਿਆ ਤਾਂ ਉਹਨੇ ਪੁੱਛਣਾ ਸੀ ਕਿ ਤੂੰ ਕਿਹਦੇ ਨਾਲ ਗੱਲ ਕਰਦੀ ਆਂ, ਪਰ ਮੈਂ ਪਹਿਲਾਂ ਹੀ ਅਮਰਤ ਨੂੰ ਬਲੌਕ ਕਰ ਦਿੱਤਾ ਸੀ। ਮੈਨੂੰ ਪਤਾ ਸੀ ਕਿ ਉਹ ਸੁੱਤਾ ਪਿਆ, ਇਸ ਲਈ ਮੈਂ ਹਰਮੇਸ਼ ਨਾਲ ਆਸ਼ਕੀ ਮਾਰਨ ਲੱਗ ਪਈ। ਮੈਂ ਸੋਚਦੀ ਸੀ ਕਿ ਮੈਨੂੰ ਖੁਸ਼ ਕਰੂਗਾ। ਮੈਂ ਦੇਖਣਾ ਚਾਹੁੰਦੀ ਸੀ ਕਿ ਆਪਣੇ ਘਰ ਵਾਲੇ ਤੋਂ ਇਲਾਵਾ ਦੂਸਰੇ ਬੁਆਏਫਰੈਂਡ ਜਾਂ ਆਸ਼ਿਕ ਕਿੱਦਾਂ ਖੁਸ਼ ਕਰਦੇ ਆ, ਕਿਉਂਕਿ ਅੱਜ ਤੱਕ ਮੈਂ ਕਦੀ ਵੀ ਆਸ਼ਕੀ ਨਹੀਂ ਮਾਰੀ ਸੀ। ਇਸ ਲਈ ਮੈਂ ਹਰਮੇਸ਼ ਨਾਲ ਗੱਲ ਕਰਨ ਲੱਗ ਪਈ ਸੀ। ਪਤਾ ਨਹੀਂ ਕਿਉਂ ਮੈਨੂੰ ਉਹਦੀ ਆਦਤ ਹੋ ਗਈ ਸੀ। ਉਹਦੇ ਬਿਨਾਂ ਮੇਰਾ ਇੱਕ ਮਿੰਟ ਵੀ ਹੁਣ ਨਹੀਂ ਲੱਗਦਾ ਸੀ। ਅਮਰਤ ਮੈਨੂੰ 5 ਦਿਨਾਂ ਬਾਅਦ ਲੈਣ ਆਇਆ, ਪਰ ਮੈਂ ਉਹਨੂੰ ਕਹਿ ਦਿੱਤਾ ਸੀ ਕਿ ਮੇਰਾ ਹਜੇ ਜਾਣ ਨੂੰ ਦਿਲ ਨਹੀਂ ਕਰਦਾ, ਮੈਂ ਆਪਣੀ ਮਾਂ ਦੇ ਘਰੇ ਹੀ ਰਹਿਣਾ। ਹਰਮੇਸ਼ ਦਾ ਮੇਰੇ ਬਿਨਾਂ ਦਿਲ ਨਹੀਂ ਲੱਗਦਾ ਸੀ। ਉੱਧਰ ਅਮਰਤ ਨੂੰ ਵੀ ਇਕੱਲਾਪਣ ਮਹਿਸੂਸ ਹੁੰਦਾ ਸੀ। ਮੈਂ ਤਾਂ ਵਿਚਾਲੇ ਫਸ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕੀ ਕਰਾਂ। ਹਾਰ ਕੇ ਮੈਂ ਅਮਰਤ ਨੂੰ ਫੋਨ ਕੀਤਾ ਕਿ ਮੈਨੂੰ ਲੈ ਜਾ। ਮੈਂ ਹਰਮੇਸ਼ ਨੂੰ ਕਿਹਾ ਕਿ ਮੈਂ ਆਪਣੇ ਸਹੁਰੇ ਘਰ ਚੱਲੀ ਆਂ, ਮੈਨੂੰ ਵਾਰ-ਵਾਰ ਫੋਨ ਨਾ ਕਰੀਂ, ਹੋਰ ਨਾ ਮੈਨੂੰ ਅਗਲੇ ਮਾਰ ਹੀ ਦੇਣ। ਆਪਣੀ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਉਹ ਕਹਿੰਦਾ, ਤੂੰ ਫਿਕਰ ਨਾ ਕਰ, ਜਦੋਂ ਤੱਕ ਮੇਰੇ ਨਾਲ ਗੱਲ ਕਰਦੀ ਆਂ ਮੈਂ ਤੇਰਾ ਵਾਲ ਵਿੰਗਾ ਨਹੀਂ ਹੋਣ ਦੇਣਾ, ਕਿਉਂਕਿ ਸਾਰਾ ਦਿਨ ਮੈਂ ਡਰਾਈਵਰੀ ਕਰਨੀ ਤੇ ਰਾਤ ਨੂੰ ਬਸ ਮੇਰੇ ਨਾਲ ਅੱਧਾ ਪੌਣਾ ਘੰਟਾ ਗੱਲ ਕਰ ਲਿਆ ਕਰ, ਕਿਉਂਕਿ ਮੈਂ ਵੀ ਥੱਕਿਆ ਹੋਇਆ ਹੁੰਨਾ, ਪਰ ਮੈਨੂੰ ਤੇਰੀ ਆਦਤ ਪੈ ਗਈ, ਤੈਨੂੰ ਪਿਆਰ ਕਰਦਾ, ਮੈਂ ਸੱਚੀ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਆਪਣੇ ਸਹੁਰੇ ਘਰ ਆਈ ਤੇ ਕੋਠੇ ਤੋਂ ਚੜ੍ਹ ਕੇ ਹਰਮੇਸ਼ ਦੀ ਬੱਸ ਦੇਖਦੀ ਹੁੰਦੀ ਸੀ। ਹਰਮੇਸ਼ ਦੀ ਬੱਸ 11 ਵਜੇ ਲੰਘਦੀ ਸੀ। ਸਾਡੇ ਘਰ ਤੋਂ ਥੋੜ੍ਹੀ ਦੂਰ ਸੀ, ਪਰ ਸਾਹਮਣੇ ਸੀ। ਮੈਂ ਦੱਸਿਆ ਸੀ ਕਿ ਸਾਡਾ ਘਰ ਬਾਜ਼ ਵਾਲਾ। ਉਹ ਮੈਨੂੰ ਸਾਹਮਣੇ ਦੇਖਦਾ ਹੁੰਦਾ ਸੀ। ਮੈਂ ਵੀ ਉਹਨੂੰ ਸ਼ੀਸ਼ੇ ਵਾਲੀ ਬਾਰੀ ਵਿੱਚ ਦੀ ਦੇਖਦੀ ਹੁੰਦੀ ਸੀ। ਹੌਲੀ-ਹੌਲੀ ਮੈਂ ਬਾਰੀ ਖੋਲ੍ਹਣ ਲੱਗ ਪਈ ਸੀ, ਜਦ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਸੀ। ਉਹ ਵੀ ਮੈਨੂੰ ਦੂਰੋਂ ਦੇਖ ਲੈਂਦਾ ਸੀ। ਇੱਕ ਦੂਜੇ ਨੂੰ ਦੇਖੇ ਬਿਨਾਂ ਸਰਦਾ ਨਹੀਂ ਸੀ। ਅਮਰਤ ਵੀ ਘਰੇ ਨਹੀਂ ਹੁੰਦਾ ਸੀ। ਮੇਰੇ ਸੱਸ ਸਹੁਰਾ ਆਪਣੇ ਕੰਮਾਂ ਵਿੱਚ ਲੱਗੇ ਹੁੰਦੇ ਸੀ। ਮੈਂ ਇਕੱਲੀ ਹੀ ਜਨਾਨੀ ਸੀ। ਇੱਕ ਦਿਨ ਅਮਰਤ ਮੈਨੂੰ ਕਹਿੰਦਾ ਕਿ ਮੈਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਕਿਤੇ ਘੁੰਮਣ ਜਾਣਾ, ਜੇ ਤੇਰਾ ਦਿਲ ਕਰੇ ਤਾਂ ਤੂੰ ਆਪਣੇ ਪੇਕੇ ਘਰ ਚਲੀ ਜਾਈਂ, ਨਹੀਂ ਤਾਂ ਫਿਰ ਇੱਥੇ ਹੀ ਰਹਿ ਲਵੀਂ, ਮੈਂ ਤੈਨੂੰ ਫੋਨ ਕਰਦਾ ਰਹੂੰਗਾ। ਮੈਂ ਕਿਹਾ ਠੀਕ ਹੈ। ਅਮਰਤ ਦੂਜੇ ਦਿਨ ਹੀ ਆਪਣੇ ਦੋਸਤਾਂ ਨਾਲ ਗੱਡੀ ਵਿੱਚ ਚਲਾ ਗਿਆ। ਉਹਨੇ ਚੰਡੀਗੜ੍ਹ ਘੁੰਮਣ ਜਾਣਾ ਸੀ ਤੇ ਮੈਨੂੰ ਵੀ ਮੌਕਾ ਮਿਲ ਗਿਆ ਸੀ। ਮੈਂ ਇਹ ਗੱਲ ਜਦੋਂ ਹਰਮੇਸ਼ ਨੂੰ ਦੱਸੀ ਤਾਂ ਉਹ ਮੈਨੂੰ ਕਹਿੰਦਾ ਕਿ ਨਿਰਮਲ, ਮੇਰਾ ਤੈਨੂੰ ਮਿਲਣ ਨੂੰ ਬਹੁਤ ਦਿਲ ਕਰਦਾ। ਮੈਂ ਕਿਹਾ ਕਿ ਮੈਂ ਤੈਨੂੰ ਮਿਲ ਨਹੀਂ ਸਕਦੀ। ਮੇਰਾ ਸੱਸ ਸਹੁਰਾ ਅਨਪੜ੍ਹ ਗਵਾਰ ਸੀ, ਉਹਨਾਂ ਨੂੰ ਕੀ ਪਤਾ ਲੱਗਣਾ ਸੀ। ਫਿਰ ਮੈਂ ਸੋਚਿਆ ਕਿ ਚੱਲ ਮਿਲ ਲੈਂਦੀ ਹਾਂ, ਹੋ ਸਕਦਾ ਮੈਨੂੰ ਇਹ ਖੁਸ਼ ਕਰ ਦੇਵੇ। ਮੈਂ ਦੇਖਣਾ ਚਾਹੁੰਦੀ ਸੀ ਕਿ ਬੁਆਏਫਰੈਂਡ ਕਿਹੜੀ ਖੁਸ਼ੀ ਦਿੰਦੇ ਆ। ਮੈਂ ਉਹਨੂੰ ਰਾਤ ਨੂੰ ਆਪਣੇ ਸਹੁਰੇ ਘਰ ਹੀ ਸੱਦ ਲਿਆ। ਮੇਰੇ ਸੱਸ ਸਹੁਰਾ ਇੱਕ ਕਮਰੇ ਵਿੱਚ ਪੈਂਦੇ ਸੀ, ਉਹ ਦੂਜੇ ਪਾਸੇ ਸੀ। ਮੇਰਾ ਕਮਰਾ ਮੂਹਰਲੀ ਸਾਈਡ ਸੀ। ਮੈਂ ਬਾਹਰਲੇ ਵਾਲੇ ਪਾਸੇ ਦੀ ਹੌਲੀ ਜਿਹੀ ਦਰਵਾਜ਼ਾ ਖੋਲ੍ਹ ਕੇ ਰਾਤ ਨੂੰ ਹਰਮੇਸ਼ ਨੂੰ ਅੰਦਰ ਵਾੜ ਲਿਆ। ਉਹਨੇ ਮੈਨੂੰ ਘੁੱਟ ਕੇ ਜੱਫੀ ਪਾਈ। ਪਤਾ ਨਹੀਂ ਕਿਉਂ ਮੈਨੂੰ ਉਹ ਖੁਸ਼ੀ ਤੇ ਸਕੂਨ ਮਿਲਿਆ ਜੋ ਮੈਨੂੰ ਅਮਰਤ ਦੇ ਨਾਲ ਨਹੀਂ ਮਿਲਦਾ ਸੀ। ਸ਼ਾਇਦ ਮੈਂ ਗਲਤ ਕੰਮਾਂ ਵਿੱਚ ਪੈ ਗਈ ਸੀ। ਮੈਨੂੰ ਚਸਕਾ ਪੈ ਗਿਆ ਸੀ। ਮੈਂ 2 ਰਾਤਾਂ ਲਗਾਤਾਰ ਹਰਮੇਸ਼ ਨੂੰ ਮਿਲੀ ਸੀ। ਉਹਨੇ ਮੈਨੂੰ ਏਦਾਂ ਖੁਸ਼ ਕੀਤਾ ਕਿ ਮੈਂ ਹੈਰਾਨ ਰਹਿ ਗਈ। ਮੈਨੂੰ ਫੇਰ ਪਤਾ ਲੱਗਿਆ ਕਿ ਮੇਰੀਆਂ ਦਰਾਣੀਆਂ ਜਠਾਣੀਆਂ ਕਿਉਂ ਕਹਿੰਦੀਆਂ ਸੀ ਕਿ ਘਰ ਵਾਲੇ ਤਾਂ ਸਾਰੀ ਰਾਤ ਸੌਣ ਨਹੀਂ ਦਿੰਦੇ ਤੇ ਖੁਸ਼ ਕਰਦੇ। ਮੈਂ ਵੀ ਅਮਰਤ ਨਾਲੋਂ ਜ਼ਿਆਦਾ ਖੁਸ਼ ਹਰਮੇਸ਼ ਨਾਲ ਹੋਈ। ਇੱਕ ਦਿਨ ਉਹਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਭਜਾ ਕੇ ਲੈ ਜਾਣਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ, ਹੁਣ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਮੈਂ ਕਿਹਾ ਨਹੀਂ, ਮੈਂ ਕਿਸੇ ਨਾਲ ਧੋਖਾ ਨਹੀਂ ਕਰ ਸਕਦੀ। ਜੇ ਤੂੰ ਮੇਰੇ ਨਾਲ ਏਦਾਂ ਹੀ ਗੱਲਬਾਤ ਰੱਖਣੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਤੂੰ ਆਪਣਾ ਵਿਆਹ ਕਰਵਾ ਲੈ। ਹਰਮੇਸ਼ ਹਾਲੇ ਕੁਆਰਾ ਸੀ, ਪਰ ਉਹ ਮੇਰੇ ਪਿੱਛੇ ਲੱਗ ਹੀ ਗਿਆ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਉਹਨੂੰ ਕਿਹਾ ਕਿ ਆਪਾਂ ਭੱਜਣ ਭਜਾਉਣ ਵਾਲਾ ਕੰਮ ਨਹੀਂ ਕਰਨਾ, ਮੇਰੇ ਮਾਂ-ਪਿਓ ਦੀ ਬਹੁਤ ਬੇਇੱਜ਼ਤੀ ਹੋਣੀ ਹੈ, ਕਿਉਂਕਿ ਮੈਂ ਹੁਣ ਤੱਕ ਉਹਨਾਂ ਦੀ ਇੱਜ਼ਤ ਸਾਂਭੀ ਰੱਖੀ ਸੀ, ਅਮਰਤ ਨਾਲ ਵਿਆਹ ਕਰਵਾਇਆ ਸੀ। ਜੇ ਮੈਂ ਇੱਥੋਂ ਭੱਜ ਗਈ ਤਾਂ ਮੇਰੇ ਸਹੁਰਿਆਂ ਤੇ ਮਾਪਿਆਂ ਦੀ ਕੋਈ ਇੱਜ਼ਤ ਨਹੀਂ ਰਹਿਣੀ। ਆਪਾਂ ਇੱਦਾਂ ਦੀ ਹੀ ਆਸ਼ਕੀ ਮਾਰਦੇ ਰਹਾਂਗੇ ਤੇ ਆਪਣਾ ਮਨ ਪਰਚਾਵਾ ਕਰਾਂਗੇ। ਮੈਂ ਬਹੁਤ ਖੁਸ਼ ਸੀ ਕਿਉਂਕਿ ਹਰਮੇਸ਼ ਨੇ ਮੈਨੂੰ ਇੱਦਾਂ ਖੁਸ਼ ਕੀਤਾ ਸੀ ਕਿ ਮੈਂ ਦੱਸ ਨਹੀਂ ਸਕਦੀ ਸੀ। ਮੈਨੂੰ ਹਰਮੇਸ਼ ਦੀ ਆਦਤ ਪੈ ਗਈ ਸੀ। ਹੌਲੀ-ਹੌਲੀ ਹਰਮੇਸ਼ ਮੈਨੂੰ ਨੀਂਦ ਦੀਆਂ ਗੋਲੀਆਂ ਫੜਾਉਣ ਲੱਗ ਪਿਆ, ਜੋ ਮੈਂ ਅਮਰਤ ਅਤੇ ਆਪਣੇ ਸੱਸ ਸਹੁਰੇ ਨੂੰ ਦੇਣ ਲੱਗ ਪਈ ਸੀ। ਰਾਤ ਨੂੰ ਹਰਮੇਸ਼ ਨੂੰ ਮੈਂ ਕੋਠੇ ਤੇ ਉੱਪਰ ਵਾਲੇ ਕਮਰੇ 'ਚ ਮਿਲਦੀ ਹੁੰਦੀ ਸੀ। ਹਰਮੇਸ਼ ਮੈਨੂੰ ਕਹਿੰਦਾ ਸੀ ਕਿ ਤੂੰ ਅਮਰਤ ਦਾ ਬੱਚਾ ਨਹੀਂ ਲੈਣਾ, ਤੂੰ ਮੇਰੀ ਨਿਸ਼ਾਨੀ ਰੱਖਣੀ ਹੈ। ਮੈਂ ਕਿਹਾ ਕਿ ਠੀਕ ਹੈ। ਮੈਨੂੰ ਵੀ ਹਰਮੇਸ਼ ਬਿਨਾਂ ਚੈਨ ਨਹੀਂ ਆਉਂਦਾ ਸੀ। ਮੈਂ ਸਾਰਾ ਦਿਨ ਉਹਨੂੰ ਕਹਿੰਦੀ ਸੀ ਕਿ ਤੂੰ ਬੱਸ ਦੇ ਮੂਹਰੇ ਮੇਰੇ ਨਾਲ ਵੀਡੀਓ ਕਾਲ ਕਰਿਆ ਕਰ ਕਿ ਫੋਨ ਰੱਖਿਆ ਕਰ, ਤੂੰ ਆਪਣੀ ਡਰਾਈਵਰੀ ਕਰਿਆ ਕਰ, ਮੈਂ ਬਸ ਤੈਨੂੰ ਦੇਖਦੀ ਰਹੂੰਗੀ। ਉਹ ਕਹਿੰਦਾ ਸੀ ਕਮਲੀਏ, ਏਦਾਂ ਨਹੀਂ ਕਰੀਦਾ, ਏਦਾਂ ਐਕਸੀਡੈਂਟ ਹੋ ਜਾਂਦਾ ਹੈ। ਪਰ ਇੱਕ ਦਿਨ ਮੈਂ ਜਿੱਦ ਹੀ ਕਰ ਲਈ। ਉਹਨੇ ਏਦਾਂ ਹੀ ਵੀਡੀਓ ਕਾਲ ਤੇ ਫੋਨ ਲਾ ਕੇ ਆਪਣੇ ਸਾਹਮਣੇ ਰੱਖਿਆ। ਉਹਦਾ ਅਚਾਨਕ ਧਿਆਨ ਮੇਰੇ ਵਿੱਚ ਪੈ ਗਿਆ। ਉਹਦੀ ਬੱਸ ਟਰੱਕ ਦੇ ਵਿੱਚ ਵੱਜ ਗਈ। ਬਹੁਤ ਵੱਡਾ ਐਕਸੀਡੈਂਟ ਹੋਇਆ ਸੀ। ਉਦੋਂ ਹੀ ਹਰਮੇਸ਼ ਨੂੰ ਹਸਪਤਾਲ ਲੈ ਕੇ ਗਏ ਸੀ। ਬਹੁਤ ਸੱਟਾਂ ਲੱਗੀਆਂ ਹੋਈਆਂ ਸੀ, ਪਰ ਉਹ ਕੁਝ ਦੇਰ ਹੀ ਜਿਉਂਦਾ ਰਿਹਾ ਤੇ ਫਿਰ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਮੈਂ ਜਿਹਨੂੰ ਸੱਚਾ ਪਿਆਰ ਕੀਤਾ ਸੀ, ਜਿਹਨੇ ਮੈਨੂੰ ਖੁਸ਼ ਕੀਤਾ ਸੀ, ਇਸ ਦੁਨੀਆ ਤੋਂ ਚਲਾ ਗਿਆ ਸੀ। ਮੈਂ ਹਰਮੇਸ਼ ਨੂੰ ਬਹੁਤ ਫੋਨ ਲਾਉਂਦੀ ਸੀ, ਉਹਦਾ ਫੋਨ ਸਵਿਚ ਆਫ ਹੁੰਦਾ ਸੀ। ਇੱਕ ਦਿਨ ਮੈਂ ਆਪਣੇ ਪੇਕੇ ਚਲੀ ਸੀ। ਮੈਂ ਬਹੁਤ ਜ਼ਿਆਦਾ ਦੁਖੀ ਸੀ। ਅਮਰਤ ਦੇ ਘਰ ਰਹਿ ਕੇ ਮੈਂ ਅੱਕ ਗਈ ਸੀ। ਮੇਰਾ ਦਿਲ ਖੁਸ਼ ਨਹੀਂ ਹੁੰਦਾ ਸੀ। ਮੈਂ ਬੱਸ ਸਟੈਂਡ 'ਤੇ ਖੜ੍ਹੀ ਸੀ। ਉੱਧਰੋਂ ਹੀ ਮੈਨੂੰ ਹਰਮੇਸ਼ ਦਾ ਕੰਡਕਟਰ ਟੱਕਰਿਆ, ਜਿਹਦੀ ਹਜੇ ਵੀ ਕੁਝ ਕੁ ਪੱਟੀਆਂ ਕੀਤੀਆਂ ਹੋਈਆਂ ਸੀ। ਮੈਂ ਉੱਥੇ ਇਕੱਲੀ ਖੜ੍ਹੀ ਸੀ। ਉਹਨੇ ਮੈਨੂੰ ਦੱਸਿਆ ਕਿ ਉਹ ਤੇਰੇ ਨਾਲ ਵੀਡੀਓ ਕਾਲ 'ਤੇ ਗੱਲ ਕਰਦਾ ਕਰਦਾ ਐਕਸੀਡੈਂਟ ਕਰਾ ਬੈਠਾ ਸੀ। ਮੈਨੂੰ ਬੜਾ ਦੁੱਖ ਹੋਇਆ ਕਿ ਮੈਂ ਉਹਦੀ ਗੱਲ ਕਿਉਂ ਨਹੀਂ ਮੰਨੀ। ਮੈਨੂੰ ਇੰਨਾ ਪਿਆਰ ਕਰਨ ਵਾਲਾ ਇਸ ਦੁਨੀਆ ਤੋਂ ਚਲਾ ਗਿਆ ਸੀ। ਮੈਂ ਆਪਣੇ ਆਪ ਨੂੰ ਕੋਸਦੀ ਸੀ, ਜਿਹਦੇ ਤੋਂ ਮੈਂ ਖੁਸ਼ ਹੋਈ ਸੀ, ਜਿਹਦੇ ਨਾਲ ਮੈਂ ਪਿਆਰ ਕੀਤਾ ਸੀ, ਜਿਹਨੇ ਮੈਨੂੰ ਜ਼ਿੰਦਗੀ ਦੀ ਉਹ ਖੁਸ਼ੀਆਂ ਦਿੱਤੀਆਂ ਸੀ ਜੋ ਮੇਰਾ ਘਰ ਵਾਲਾ ਨਹੀਂ ਦੇ ਸਕਦਾ, ਸ਼ਾਇਦ ਹੁਣ ਕੋਈ ਵੀ ਨਾ ਦੇਵੇ। ਮੈਂ ਆਪਣੇ ਆਪ ਨੂੰ ਬਹੁਤ ਮਾੜਾ ਚੰਗਾ ਕਹਿੰਦੀ ਸੀ। ਮੇਰੇ ਕਰਕੇ ਕਿਸੇ ਦੇ ਪੁੱਤ ਦੀ ਜਾਨ ਚਲੀ ਸੀ, ਜਿਹੜਾ ਵਿਆਹਿਆ ਵੀ ਨਹੀਂ ਸੀ। ਸ਼ਾਇਦ ਮੈਂ ਆਪਣੇ ਆਪ ਨੂੰ ਕਦੀ ਮਾਫ਼ ਨਾ ਕਰ ਸਕਦੀ। ਮੈਂ ਆਪਣੇ ਪੇਕੇ ਘਰ ਆ ਕੇ ਬਹੁਤ ਰੋਈ। ਮੇਰੀ ਮਾਂ ਮੈਨੂੰ ਪੁੱਛਦੀ ਸੀ, ਤੂੰ ਕਿਉਂ ਰੋਂਦੀ ਆਂ? ਜੇ ਤੈਨੂੰ ਅੰਮ੍ਰਿਤ ਤੰਗ ਕਰਦਾ ਤਾਂ ਤੂੰ ਦੱਸ। ਮੈਂ ਆਪਣੇ ਦਿਲ ਵਿੱਚ ਇਹ ਦੁੱਖ ਦੱਬ ਲਿਆ ਸੀ। ਅੱਜ ਮੈਂ ਹਰਮੇਸ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਬੇਸ਼ੱਕ ਮੇਰੇ ਕੋਲ ਹਰਮੇਸ਼ ਦੀ ਇੱਕ ਨਿਸ਼ਾਨੀ ਉਹਦੀ ਧੀ ਹੈ ਤੇ ਦੂਸਰਾ ਬੱਚਾ ਅੰਮ੍ਰਿਤ ਦਾ ਮੁੰਡਾ ਹੈ। ਮੈਂ ਦੋਨਾਂ ਬੱਚਿਆਂ ਨੂੰ ਅੰਮ੍ਰਿਤ ਦਾ ਨਾਮ ਦਿੱਤਾ, ਪਰ ਮੇਰੇ ਦਿਲ ਵਿੱਚ ਹਰਮੇਸ਼ ਆਉਂਦਾ ਹੀ ਰਹਿੰਦਾ ਹੈ। ਪਤਾ ਨਹੀਂ ਕਿਹੜੀ ਮਾੜੀ ਘੜੀ ਸੀ ਕਿ ਸਾਡੇ ਪਿਆਰ ਨੂੰ ਕਿਸੇ ਦੀ ਨਜ਼ਰ ਲੱਗ ਗਈ, ਜਾਂ ਫਿਰ ਰੱਬ ਨੂੰ ਹੀ ਮਨਜ਼ੂਰ ਨਹੀਂ ਸੀ, ਕਿਉਂਕਿ ਮੈਂ ਖੁਸ਼ ਕਿਉਂ ਆ। ਪਰ ਅੰਮ੍ਰਿਤ ਨੇ ਅੱਜ ਤੱਕ ਮੈਨੂੰ ਖੁਸ਼ ਨਹੀਂ ਕੀਤਾ। ਮੇਰੇ ਲਾਗੇ ਜਦੋਂ ਵੀ ਆਉਂਦਾ, ਮੈਨੂੰ ਹਰਮੇਸ਼ ਦੀ ਯਾਦ ਆਉਂਦੀ। ਕਦੀ-ਕਦੀ ਮੈਂ ਸੋਚਦੀ ਹਾਂ, ਜੇ ਮੈਂ ਆਪਣੀਆਂ ਦਰਾਣੀਆਂ ਦੀਆਂ ਇਹ ਗੰਦੀਆਂ ਗੱਲਾਂ ਨਾ ਸੁਣੀਆਂ ਹੁੰਦੀਆਂ ਤਾਂ ਮੈਨੂੰ ਚਸਕਾ ਨਹੀਂ ਪੈਣਾ ਸੀ। ਮੈਂ ਕਿਸੇ ਦਾ ਜਵਾਨ ਪੁੱਤ ਦੀ ਜਾਨ ਨਹੀਂ ਲੈਣੀ ਸੀ। ਮੇਰੇ ਕਰਕੇ ਕਿਸੇ ਦਾ ਜਵਾਨ ਪੁੱਤ ਦੁਨੀਆ ਛੱਡ ਕੇ ਚਲਾ ਗਿਆ। ਹਾਂਜੀ, ਇਹ ਕਹਾਣੀ ਮੇਰੀ ਜ਼ਿੰਦਗੀ ਤੇ ਆਧਾਰਿਤ ਸੀ ਜੋ ਮੈਨੂੰ ਉਸ ਭੈਣ ਨੇ ਦੱਸੀ ਆ। ਕਈ ਵਾਰ ਆਪਾਂ ਕਿਸੇ ਦੀਆਂ ਗੱਲਾਂ ਸੁਣ ਕੇ ਕਿਸੇ ਇਹੋ ਜਿਹੀ ਗਲਤੀ ਵਿੱਚ ਫਸ ਜਾਂਦੇ ਹਾਂ ਜਿਹੜਾ ਆਪਾਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ। ਇਹ ਉਸ ਦੀ ਹੱਡ ਬੀਤੀ ਸੀ ਜੋ ਤੁਹਾਨੂੰ ਸੁਣਾਈ ਹੈ। ਜੇ ਕਿਸੇ ਦੀ ਹੋਰ ਹੱਡ ਬੀਤੀ ਦੱਸਣੀ ਹੋਵੇ ਤਾਂ ਪਲੀਜ਼ GS Punjabi Kahaniyan Facebook ਜਾਂ ਇੰਸਟਾਗ੍ਰਾਮ ਤੇ ਮੈਸੇਜ ਕਰੋ।